ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ ਸੁੱਖਾ ਬਾਊਂਸਰ। ਮੈਂ ਪਹੁੰਚਿਆ ਸਰਹੰਦ ਸ਼ਹਿਰ ਆਪਣੇ ਭਰਾ ਜੋਤੀ ਭੱਟੀ ਕੋਲ ਜੀ। ਬਾਈ ਨੂੰ ਸਲੂਟ ਹੈ ਜੀ। ਬਾਈ ਕਹਿੰਦਾ ਕੈਨੇਡਾ ਨਹੀਂ ਜਾਣਾ, ਉਰੇ ਝੰਡੇ ਕੱਢਣੇ ਪੂਰੇ ਹਨ। ਤੇ ਭਰਾ ਦਾ ਵੀਰਾ ਬਾਹਰ ਆ ਇਹਦਾ ਭਰਾ, ਤੇ ਬਾਈ ਕੋਲ ਜ਼ਮੀਨ ਹੋਵੇਗੀ, ਪਰ ਬਾਈ ਨੂੰ ਸਲੂਟ ਹੈ ਵੀ ਦੇਖੋ ਬਾਈ ਨੇ ਕੰਮ ਕਰਿਆ ਆਪਣਾ। ਸਾਡੇ ਨਾਲ ਪਿੰਡ ਹੈ ਭਰਾ ਦਾ ਜੋਤੀ, ਆਪਣਾ ਵੀਰਾ ਭੱਟੀ ਸਾਹਿਬ, ਤੇ ਸਰਹੰਦ ਸ਼ਹਿਰ ਹੈ ਜੀ। ਤੇ ਜਰੂਰ ਸਪੋਰਟ ਕਰਿਆ ਕਰੋ। ਬਾਈ ਕਹਿੰਦਾ ਆਪਾਂ ਬਾਹਰ ਨਹੀਂ ਜਾਣਾ, ਆਪਾਂ ਉਰੇ ਹੀ ਝੰਡੇ ਕੱਢਣੇ ਆ ਪੰਜਾਬ ਦੇ ਵਿੱਚ ਹੀ, ਤੇ ਨਜ਼ਾਰੇ ਉਰੇ ਹੀ ਲੈਣੇ ਆ। ਤੇ ਵਧੀਆ ਗੱਲ ਆ, ਸੋਚ ਚੰਗੀ ਆ, ਉਰੇ ਨਜ਼ਾਰੇ, ਉਰੇ ਕੰਮ ਕਰੋ, ਥੋੜਾ ਘੱਟ ਕਰ ਲਓ ਤੇ ਵਧੀਆ ਕਰੋ ਮੇਰਾ ਭਰਾ। ਤੇ ਬਾਕੀ ਮੇਰੇ ਵੱਲੋਂ ਸਲੂਟ ਹੈ ਜੀ। ਦੁੱਧ ਦਹੀਂ ਭਰਾ ਕੋਲ, ਗੁੜ ਸ਼ੱਕਰ ਹੈ ਘਰ ਦਾ ਸਾਰਾ। ਤੇ ਤੁਸੀਂ ਦੇਖ ਸਕਦੇ ਹੋ ਜਿਹਨੇ ਚਾਹ ਚੂ ਪੂਰੀ ਜ਼ਬਰਦਸਤ ਪੀਣੀ ਹੈ ਡਾਂਗ ਵਰਗੀ, ਤੇ ਬਾਈ ਕੋਲ ਆਇਆ ਕਰੋ। ਸਰਹੰਦ ਸ਼ਹਿਰ ਆ, ਰੋਪੜ ਅੱਡਾ, ਮਲੇਰਕੋਟਲਾ ਸਟਰੀਟ ਦੇ ਬਿਲਕੁਲ ਸਾਹਮਣੇ ਆ, ਠੀਕ ਹੈ ਵੀਰੇ। ਤੇ ਤੁਸੀਂ ਜ਼ਰੂਰ ਭਰਾ ਕੋਲ ਇੱਕ ਵਾਰੀ ਆਉਣਾ ਬਾਈ, ਮੇਰੇ ਭਰਾ ਕੋਲ, ਤੇ ਸੇਵਾ ਦਾ ਮੌਕਾ ਦਿਓ ਬਾਈ ਨੂੰ ਹਨਾ, ਐਸੇ ਭਰਾ ਦੀ ਸਪੋਰਟ ਕਰਿਆ ਕਰੋ। ਸਤਿ ਸ੍ਰੀ ਅਕਾਲ।